ਕਿ ਜਿਸ ਤਰੀਕੇ ਦੇ ਨਾਲ ਸਾਡੇ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਜਿਹੜੀਆਂ ਧੋਖੇ ਦੇ ਨਾਲ ਸਰਕਾਰ ਨੇ ਸਾਡਾ ਅੰਦੋਲਨ ਖਿੰਡਾ ਕੇ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਲੈ ਕੇ ਅੰਦੋਲਨ ਨੂੰ ਦੁਬਾਰਾ ਰੀਬਿਲਡ ਕਿਸ ਤਰ੍ਹਾਂ ਕਰਨਾ, ਦੁਬਾਰਾ ਪੂਰੀ ਤਾਕਤ ਦੇ ਨਾਲ ਕਿਵੇਂ ਲੜਨਾ, ਜਿਹਦੇ ਵਿੱਚ ਨਵੀਆਂ ਮਤਲਬ ਜਿਹੜੀਆਂ ਮੰਗਾਂ ਨੇ ਸਾਡੀਆਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਰਕਾਰ ਕੁਝ ਦਿਨਾਂ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਕਰਨਾ ਚਾਹ ਰਹੀ ਹੈ ਔਰ ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰਨਾ ਚਾਹ ਰਹੀ ਹੈ, ਉਹ ਸਾਡੇ ਦੇਸ਼ ਲਈ ਔਰ ਕਿਸਾਨਾਂ ਲਈ, ਖਾਸ ਕਰ ਤੌਰ ਤੇ ਨਾਲ ਡੇਅਰੀ ਪ੍ਰੋਡਕਟ ਦਾ ਕੰਮ ਕਰਨ ਵਾਲਿਆਂ ਲਈ ਔਰ ਪੋਲਟਰੀ ਦਾ ਕੰਮ ਕਰਨ ਵਾਲਿਆਂ ਲਈ ਉਹ ਇੱਕ ਤਰ੍ਹਾਂ ਦੇ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ ਵਾਲੀ ਗੱਲ ਹੈ। ਔਰ ਉਹਦੇ ਨਾਲ ਨਾਲ ਪਿਛਲੇ ਅੰਦੋਲਨ ਦੇ ਵਿੱਚ ਜੋ ਆਪਾਂ ਲੜਿਆ ਅੰਦੋਲਨ, ਕਿਸਾਨਾਂ ਦੇ ਉੱਤੇ ਮੁਕੱਦਮੇ ਦਰਜ ਹੋਏ ਨੇ, ਉਹਨਾਂ ਦੇ ਮੁਕੱਦਮਿਆਂ ਨੂੰ ਵਾਪਸ ਕਰਵਾਉਣ ਲਈ ਅਸੀਂ ਇੱਥੇ ਬੈਠ ਕੇ ਅੱਜ ਇੱਕ ਪ੍ਰੋਗਰਾਮ ਇੱਥੇ ਕਰ ਰਹੇ ਹਾਂ। ਸ਼ਾਮ ਨੂੰ ਤਾਮਿਲਨਾਡੂ ਦੇ ਅੰਦਰ ਹੀ ਇੱਕ ਹੋਰ ਪ੍ਰੋਗਰਾਮ ਰੱਖਿਆ ਗਿਆ ਔਰ ਉਸ ਤੋਂ ਬਾਅਦ ਫਿਰ ਸਾਡੇ ਕਰਨਾਟਕਾ ਦੇ ਅੰਦਰ ਕੱਲ੍ਹ ਨੂੰ ਮੀਟਿੰਗ ਹੋਣੀ ਹੈ ਔਰ ਉੱਥੇ ਵੀ ਪ੍ਰੋਗਰਾਮ ਲੈ ਕੇ ਜਾਣੇ ਆ। ਸੋ ਇਹ ਪੂਰੀ ਅਸੀਂ ਤਿਆਰੀ ਕਰ ਰਹੇ ਹਾਂ ਸਾਊਥ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚੋਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਭਾਰਤ ਸਰਕਾਰ ਨੂੰ ਅਸੀਂ ਸਹੀ ਰਸਤੇ ਤੇ ਲਿਆਉਣ ਦੇ ਵਿੱਚ ਸਫਲ ਹੋਈਏ। ਸੋ ਅੱਜ ਦਾ ਸਾਡਾ ਪ੍ਰੋਗਰਾਮ ਇਹ ਹੈ ਕਿ ਜਿਹੜਾ ਅੱਗੇ ਲਗਾਤਾਰ ਮਤਲਬ ਕਿ ਚੱਲਦਾ ਰਹੇ, ਕਿ ਜਿਸ ਤਰੀਕੇ ਦੇ ਨਾਲ ਸਾਡੇ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਜਿਹੜੀਆਂ ਧੋਖੇ ਦੇ ਨਾਲ ਸਰਕਾਰ ਨੇ ਸਾਡਾ ਅੰਦੋਲਨ ਖਿੰਡਾ ਕੇ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਲੈ ਕੇ ਅੰਦੋਲਨ ਨੂੰ ਦੁਬਾਰਾ ਰੀਬਿਲਡ ਕਿਸ ਤਰ੍ਹਾਂ ਕਰਨਾ, ਦੁਬਾਰਾ ਪੂਰੀ ਤਾਕਤ ਦੇ ਨਾਲ ਕਿਵੇਂ ਲੜਨਾ, ਜਿਹਦੇ ਵਿੱਚ ਨਵੀਆਂ ਮਤਲਬ ਜਿਹੜੀਆਂ ਮੰਗਾਂ ਨੇ ਸਾਡੀਆਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਰਕਾਰ ਕੁਝ ਦਿਨਾਂ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਕਰਨਾ ਚਾਹ ਰਹੀ ਹੈ ਔਰ ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰਨਾ ਚਾਹ ਰਹੀ ਹੈ, ਉਹ ਸਾਡੇ ਦੇਸ਼ ਲਈ ਔਰ ਕਿਸਾਨਾਂ ਲਈ, ਖਾਸ ਕਰ ਤੌਰ ਤੇ ਨਾਲ ਡੇਅਰੀ ਪ੍ਰੋਡਕਟ ਦਾ ਕੰਮ ਕਰਨ ਵਾਲਿਆਂ ਲਈ ਔਰ ਪੋਲਟਰੀ ਦਾ ਕੰਮ ਕਰਨ ਵਾਲਿਆਂ ਲਈ ਉਹ ਇੱਕ ਤਰ੍ਹਾਂ ਦੇ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ ਵਾਲੀ ਗੱਲ ਹੈ। ਔਰ ਉਹਦੇ ਨਾਲ ਨਾਲ ਪਿਛਲੇ ਅੰਦੋਲਨ ਦੇ ਵਿੱਚ ਜੋ ਆਪਾਂ ਲੜਿਆ ਅੰਦੋਲਨ, ਕਿਸਾਨਾਂ ਦੇ ਉੱਤੇ ਮੁਕੱਦਮੇ ਦਰਜ ਹੋਏ ਨੇ, ਉਹਨਾਂ ਦੇ ਮੁਕੱਦਮਿਆਂ ਨੂੰ ਵਾਪਸ ਕਰਵਾਉਣ ਲਈ ਅਸੀਂ ਇੱਥੇ ਬੈਠ ਕੇ ਅੱਜ ਇੱਕ ਪ੍ਰੋਗਰਾਮ ਇੱਥੇ ਕਰ ਰਹੇ ਹਾਂ। ਸ਼ਾਮ ਨੂੰ ਤਾਮਿਲਨਾਡੂ ਦੇ ਅੰਦਰ ਹੀ ਇੱਕ ਹੋਰ ਪ੍ਰੋਗਰਾਮ ਰੱਖਿਆ ਗਿਆ ਔਰ ਉਸ ਤੋਂ ਬਾਅਦ ਫਿਰ ਸਾਡੇ ਕਰਨਾਟਕਾ ਦੇ ਅੰਦਰ ਕੱਲ੍ਹ ਨੂੰ ਮੀਟਿੰਗ ਹੋਣੀ ਹੈ ਔਰ ਉੱਥੇ ਵੀ ਪ੍ਰੋਗਰਾਮ ਲੈ ਕੇ ਜਾਣੇ ਆ। ਸੋ ਇਹ ਪੂਰੀ ਅਸੀਂ ਤਿਆਰੀ ਕਰ ਰਹੇ ਹਾਂ ਸਾਊਥ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚੋਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਭਾਰਤ ਸਰਕਾਰ ਨੂੰ ਅਸੀਂ ਸਹੀ ਰਸਤੇ ਤੇ ਲਿਆਉਣ ਦੇ ਵਿੱਚ ਸਫਲ ਹੋਈਏ। ਸੋ ਅੱਜ ਦਾ ਸਾਡਾ ਪ੍ਰੋਗਰਾਮ ਇਹ ਹੈ ਕਿ ਜਿਹੜਾ ਅੱਗੇ ਲਗਾਤਾਰ ਮਤਲਬ ਕਿ ਚੱਲਦਾ ਰਹੇ, ਕਿ ਜਿਸ ਤਰੀਕੇ ਦੇ ਨਾਲ ਸਾਡੇ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਜਿਹੜੀਆਂ ਧੋਖੇ ਦੇ ਨਾਲ ਸਰਕਾਰ ਨੇ ਸਾਡਾ ਅੰਦੋਲਨ ਖਿੰਡਾ ਕੇ ਤਾਰਪੀਡੋ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਲੈ ਕੇ ਅੰਦੋਲਨ ਨੂੰ ਦੁਬਾਰਾ ਰੀਬਿਲਡ ਕਿਸ ਤਰ੍ਹਾਂ ਕਰਨਾ, ਦੁਬਾਰਾ ਪੂਰੀ ਤਾਕਤ ਦੇ ਨਾਲ ਕਿਵੇਂ ਲੜਨਾ, ਜਿਹਦੇ ਵਿੱਚ ਨਵੀਆਂ ਮਤਲਬ ਜਿਹੜੀਆਂ ਮੰਗਾਂ ਨੇ ਸਾਡੀਆਂ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਰਕਾਰ ਕੁਝ ਦਿਨਾਂ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਕਰਨਾ ਚਾਹ ਰਹੀ ਹੈ ਔਰ ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰਨਾ ਚਾਹ ਰਹੀ ਹੈ, ਉਹ ਸਾਡੇ ਦੇਸ਼ ਲਈ ਔਰ ਕਿਸਾਨਾਂ ਲਈ, ਖਾਸ ਕਰ ਤੌਰ ਤੇ ਨਾਲ ਡੇਅਰੀ ਪ੍ਰੋਡਕਟ ਦਾ ਕੰਮ ਕਰਨ ਵਾਲਿਆਂ ਲਈ ਔਰ ਪੋਲਟਰੀ ਦਾ ਕੰਮ ਕਰਨ ਵਾਲਿਆਂ ਲਈ, ਉਹ ਇੱਕ ਤਰ੍ਹਾਂ ਦੇ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ ਵਾਲੀ ਗੱਲ ਹੈ। ਔਰ ਉਹਦੇ ਨਾਲ ਨਾਲ ਪਿਛਲੇ ਅੰਦੋਲਨ ਦੇ ਵਿੱਚ ਜੋ ਆਪਾਂ ਲੜਿਆ ਅੰਦੋਲਨ, ਕਿਸਾਨਾਂ ਦੇ ਉੱਤੇ ਮੁਕੱਦਮੇ ਦਰਜ ਹੋਏ ਨੇ, ਉਹਨਾਂ ਦੇ ਮੁਕੱਦਮਿਆਂ ਨੂੰ ਵਾਪਸ ਕਰਵਾਉਣ ਲਈ ਅਸੀਂ ਇੱਥੇ ਬੈਠ ਕੇ ਅੱਜ ਇੱਕ ਪ੍ਰੋਗਰਾਮ ਇੱਥੇ ਕਰ ਰਹੇ ਹਾਂ। ਸ਼ਾਮ ਨੂੰ ਤਾਮਿਲਨਾਡੂ ਦੇ ਅੰਦਰ ਹੀ ਇੱਕ ਹੋਰ ਅਹ, ਪ੍ਰੋਗਰਾਮ ਰੱਖਿਆ ਗਿਆ ਔਰ ਉਸ ਤੋਂ ਬਾਅਦ ਫਿਰ ਸਾਡੀ ਕਰਨਾਟਕਾ ਦੇ ਅੰਦਰ ਕੱਲ੍ਹ ਨੂੰ ਮੀਟਿੰਗ ਹੋਣੀ ਹੈ ਔਰ ਉੱਥੇ ਵੀ ਪ੍ਰੋਗਰਾਮ ਲੈ ਕੇ ਜਾਣੇ ਆ। ਸੋ ਇਹ ਪੂਰੀ ਅਸੀਂ ਤਿਆਰੀ ਕਰ ਰਹੇ ਹਾਂ ਸਾਊਥ ਦੇ ਵਿੱਚ ਤੇ ਪੂਰੇ ਭਾਰਤ ਦੇ ਵਿੱਚੋਂ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਭਾਰਤ ਸਰਕਾਰ ਨੂੰ ਅਸੀਂ ਸਹੀ ਰਸਤੇ ਤੇ ਲਿਆਉਣ ਦੇ ਵਿੱਚ ਸਫਲ ਹੋਈਏ। ਸੋ ਅੱਜ ਦਾ ਸਾਡਾ ਪ੍ਰੋਗਰਾਮ ਇਹ ਹੈ ਕਿ ਜਿਹੜਾ ਅੱਗੇ ਲਗਾਤਾਰ ਮਤਲਬ ਕਿ ਚੱਲਦਾ ਰਹੇ।